ਹਾਂਜੀ, ਹਲਕਾ ਰਾਮਪੁਰਾ ਫੂਲ ਦੀ ਜੇਕਰ ਗੱਲਬਾਤ ਕਰ ਲਈਏ ਕਿ ਵੈਸੇ ਤਾਂ ਐਮਐਲਏ ਸਾਹਿਬ ਕਹਿੰਦੇ ਆ ਕਿ ਜਿਹੜਾ ਰਾਮਪੁਰਾ ਫੂਲ ਆ ਸਾਡਾ ਹਲਕਾ ਕਿ ਨਸ਼ਾ ਮੁਕਤ ਹੋ ਚੁੱਕਿਆ ਹੈ, ਜਿਨ੍ਹਾਂ ਦੀਆਂ ਪਿਛਲੇ ਦਿਨੀ ਅਖਬਾਰਾਂ ਦੇ ਵਿੱਚ ਖਬਰਾਂ ਵੀ ਲਵਾ ਦਿੱਤੀਆਂ ਗਈਆਂ ਕਿ ਸੀਐਮ ਭਗਵੰਤ ਮਾਨ ਸਾਹਿਬ ਵੀ ਜਦੋਂ ਆਏ ਸੀਗੇ ਰਾਮਪੁਰਾ ਫੂਲ ਦੇ ਵਿੱਚ ਪੁਲ ਦਾ ਉਦਘਾਟਨ ਕਰਨ, ਤਾਂ ਉਦੋਂ ਉਹਨਾਂ ਨੂੰ ਵੀ ਦੱਸਿਆ ਗਿਆ ਸੀ ਕਿ ਸਾਡੇ ਕੋਲੇ ਪੰਦਰਾਂ ਪਿੰਡ ਇਹੋ ਜਿਹੇ ਨੇ ਜਿਹੜੇ ਨਸ਼ਾ ਮੁਕਤ ਹੋ ਗਏ ਨੇ, ਜਿੱਥੇ ਨਸ਼ਾ ਬਿਲਕੁਲ ਨਹੀਂ ਹੈਗਾ। ਪਰ ਆਏ ਦਿਨ ਜਿਹੜੀ ਮੌਤ ਹੁੰਦੀ ਹੈ ਨਸ਼ੇ ਦੇ ਨਾਲ, ਇੱਕ ਮਾਂ ਦਾ ਪੁੱਤ, ਇੱਕ ਭੈਣ ਦਾ ਭਰਾ ਜਿਹੜਾ ਚਲਿਆ ਜਾਂਦਾ ਹੈ। ਇਹ ਨਸ਼ਾ ਰਾਮਪੁਰਾ ਫੂਲ ਆ ਜਿਹੜਾ, ਇਹ ਨਸ਼ਾ ਮੁਕਤ ਕਿਉਂ ਨਹੀਂ ਹੋ ਰਿਹਾ? ਕਿਉਂ ਇੱਥੇ ਜਿਹੜੀਆਂ ਮੇਨ ਵੱਡੀਆਂ ਹੱਬਾਂ ਜਿਹੜੀਆਂ ਬਣੀਆਂ ਹੋਈਆਂ ਨੇ, ਆ ਏਰੀਆ ਜਿਹੜਾ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਗਾਂਧੀ ਨਗਰ ਦਾ ਏਰੀਆ ਸਾਰਾ, ਫਾਟਕਾਂ ਤੋਂ ਲੈ ਕੇ ਤਿੰਨ ਨੰਬਰ ਗਲੀ ਤੋਂ ਲੈ ਕੇ ਇਹ ਬਾਰਾਂ ਨੰਬਰ ਗਲੀ ਤੱਕ ਤੁਹਾਨੂੰ ਸਾਰਾ ਏਰੀਆ ਅਸੀਂ ਜਿਹੜਾ ਦਿਖਾ ਰਹੇ ਹਾਂ, ਜਿੱਥੇ ਨਸ਼ੇ ਦੀ ਭਰਮਾਰ ਆ ਜਿਹੜੀ, ਚਿੱਟਾ ਜਿਹੜਾ ਸ਼ਰੇਆਮ ਵਿਕਦਾ। ਪੁਲਿਸ ਪ੍ਰਸ਼ਾਸਨ ਇਸ ਵੱਲ ਧਿਆਨ ਦੇ ਰਿਹਾ, ਕੀ ਕਾਰਨ ਹੋ ਸਕਦਾ ਹੈ? ਵੈਸੇ ਤਾਂ ਜਿਵੇਂ ਐਮਐਲਏ ਸਾਹਿਬ ਨੂੰ ਚਾਹੀਦਾ, ਜਿਵੇਂ ਉਹ ਕਹਿੰਦੇ ਅਸੀਂ ਅਹ, ਮਤਲਬ ਕਿ ਪੰਦਰਾਂ ਪਿੰਡ ਅਸੀਂ ਨਸ਼ਾ ਮੁਕਤ ਕਰ ਦਿੱਤੇ ਨੇ, ਨਸ਼ਾ ਬਿਲਕੁਲ ਪੰਦਰਾਂ ਪਿੰਡਾਂ 'ਚ ਖਤਮ ਹੈ, ਹੈ ਹੀ ਨਹੀਂ। ਪਰ ਰਾਮਪੁਰਾ ਫੂਲ ਜੇਕਰ ਮਹਾਰਾਜ ਹੋਰ ਪਿੰਡਾਂ ਦੀ ਗੱਲ ਕਰ ਲਈ ਰਾਮਪੁਰੇ ਹਲਕੇ ਦੀ, ਤਾਂ ਨਸ਼ਾ ਮੁਕਤ ਉਹ ਕਿਉਂ ਨਹੀਂ ਹੋਇਆ? ਕੀ ਕਾਰਨ ਹੈ? ਐਸਐਚਓ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਤੁਸੀਂ ਆਹ ਚੀਜ਼ਾਂ ਵੱਲ ਥੋੜਾ ਧਿਆਨ ਦਿਓ। ਤੁਸੀਂ ਹੈੱਡ ਹੋ ਇੱਥੋਂ ਦੇ ਪੁਲਿਸ ਥਾਣੇ ਦੇ, ਕਿ ਲੋਕ ਕਹਿਣ ਕਿ ਹਾਂਜੀ ਇੱਥੇ ਐਸਐਚਓ ਸਾਹਿਬ ਸੀਗੇ ਕਿ ਜਿਨ੍ਹਾਂ ਨੇ ਆਪਦਾ ਏਰੀਆ ਜਿਹੜਾ ਬਿਲਕੁਲ ਨਸ਼ਾ ਮੁਕਤ ਰੱਖਿਆ, ਜਿੱਥੇ ਨਸ਼ਾ ਬਿਲਕੁਲ ਨਹੀਂ ਵਿਕਿਆ। ਤੁਹਾਡੀ ਪ੍ਰਸ਼ੰਸਾ ਕਰਨ ਲੋਕ ਕਿ ਥੋੜਾ ਇਸ ਵੱਲ ਥੋੜਾ ਜਿਹਾ ਤੁਸੀਂ ਵੀ ਧਿਆਨ ਦਿਓ। ਐਮਐਲਏ ਸਾਹਿਬ ਤਾਂ ਜਿਵੇਂ ਹੁਣ ਗੱਲਾਂ ਹਵਾ 'ਚ ਛੱਡੀ ਜਾ ਰਹੇ ਨੇ ਲਗਾਤਾਰ। ਆ ਏਰੀਆ ਤੁਹਾਨੂੰ ਦਿਖਾ ਰਹੇ ਹਾਂ। ਇਸ ਤੋਂ ਇਲਾਵਾ ਹੋਰ ਵੀ ਰਾਮਪੁਰਾ ਵਾਸੀਆਂ ਨੂੰ ਬੇਨਤੀ ਆ ਹੱਥ ਜੋੜ ਕੇ ਕਿ ਤੁਸੀਂ ਸਾਨੂੰ ਜ਼ਰੂਰ ਦੱਸਿਓ ਕਮੈਂਟ ਰਾਹੀਂ ਕਿ ਜਿਹੜਾ ਹੋਰ ਨਸ਼ਾ ਜਿਹੜਾ ਵਿਕਦਾ ਉਹ ਕਿਹੜੇ ਕਿਹੜੇ ਹੋਰ ਗਲੀਆਂ, ਕਿਹੜੇ ਨਗਰ ਦੇ ਵਿੱਚ ਜਿੱਥੇ ਚਿੱਟਾ ਸ਼ਰੇਆਮ ਵਿਕਦਾ। ਇੱਕ ਗੱਲ ਹੋਰ, ਜੇਕਰ ਨਸ਼ੇ ਜਿਹੜਾ ਵੇਚਦਾ, ਚਿੱਟਾ ਕੋਈ ਵੇਚਦਾ, ਕੋਈ ਨਸ਼ੇ ਦਾ ਕੰਮ ਕਰ ਰਿਹਾ, ਉਸ ਬੰਦੇ ਨੂੰ ਬਿਲਕੁਲ ਵੀ ਡਰ ਨਹੀਂ, ਪ੍ਰਸ਼ਾਸਨ ਦਾ ਡਰ ਨਹੀਂ, ਸਰਕਾਰ ਦਾ ਡਰ ਨਹੀਂ, ਕੋਈ ਕੋਈ ਐਮਐਲਏ ਦਾ ਡਰ ਨਹੀਂ, ਕਿਉਂਕਿ ਉਹ ਤਾਂ ਕਹਿੰਦੇ ਕਿ ਸਾਡੀ ਜੇਬਾਂ ਦੇ ਵਿੱਚ ਨੇ ਇਹ, ਕਿ ਪੈਸੇ ਛੱਡਦੇ ਆ ਇਹਨਾਂ ਮੂਹਰੇ, ਇਹ ਹ- ਹੱਕ ਲਾਉਂਦੇ ਆਉਂਦੇ ਨੇ, ਸਾਨੂੰ ਕੋਈ ਡਰ ਨਹੀਂ, ਅਸੀਂ ਵੇਚਦੇ ਹਾਂ, ਹਾਂ ਵੇਚਦੇ ਹਾਂ, ਸਾਨੂੰ ਕਿਸੇ ਵੀ ਅਹ, ਪੁਲਿਸ ਦਾ, ਪ੍ਰਸ਼ਾਸਨ ਦਾ, ਸਾਨੂੰ ਕਿਸੇ ਦਾ ਵੀ ਡਰ ਨਹੀਂ। ਕਿ ਇਹ ਵੀ ਇੱਕ ਹੁੰਦਾ ਕਿ ਅਗਰ ਕੋਈ ਬੰਦਾ ਦੱਸ ਵੀ ਦਵੇ ਤਾਂ ਉਹਦਾ ਨਾਮ ਡਿਸਕਲੋਜ਼ ਹੋ ਜਾਂਦਾ, ਫਿਰ ਉਹ ਬੰਦੇ ਨੂੰ ਮਾਰਨ ਤੱਕ ਦੀਆਂ ਧਮਕੀ ਧਮਕੀਆਂ ਆ ਜਾਂਦੀਆਂ ਨੇ ਕਿ ਤੂੰ ਕਿਉਂ ਬੋਲਦਾ ਵਿੱਚ ਆ ਕੇ, ਤੇ ਅਸੀਂ ਵੇਚਦੇ ਹਾਂ, ਅਸੀਂ ਆਪ ਦਮ ਤੇ ਵੇਚਦੇ ਹਾਂ, ਸੌ ਗੱਲਾਂ। ਉਹ ਇੱਕ ਆ ਵੀ ਤੁਹਾਨੂੰ ਦਿਖਾ ਰਹੇ ਹਾਂ ਇੱਥੇ ਸ਼ੇਰਪੁਰੀ, ਇੱਥੇ ਵੀ ਅੰਦਰ ਜਿਹੜਾ ਬਹੁਤ ਕੁਛ ਜਿਹੜੇ ਆ ਕੇ ਮੁੰਡੇ ਬਹਿ ਜਾਂਦੇ ਨੇ। ਇੱਧਰ ਵੀ ਪੀਸੀਆਰ ਨੂੰ ਚਾਹੀਦਾ ਕਿ ਥੋੜਾ ਮੋਟਾ ਦਿਨ ਦੇ ਵਿੱਚ ਦੋ ਤਿੰਨ ਵਾਰੀ ਜਿਹੜਾ ਗੇੜਾ ਮਾਰਨਾ ਚਾਹੀਦਾ। ਇਹਦੇ ਅੰਦਰ ਵੀ ਬਹੁਤ ਲੋਕ ਜਿਹੜੇ ਚਿੱਟਿਆਂ ਵਾਲੇ ਬਹਿ ਜਾਂਦੇ ਨੇ, ਕੰਮਾਂ ਕਾਰਾਂ ਤੇ ਜਾਂਦੇ ਨਹੀਂ, ਰਿਆਂ ਬਣਾਉਂਦੇ ਨੇ, ਸ਼ਾਮ ਨੂੰ ਕਿਹਨੂੰ ਲੁੱਟਣਾ, ਕਿੱਥੋਂ ਕਿਵੇਂ ਨਸ਼ਾ ਲਿਆਉਣਾ, ਕਿਵੇਂ ਵੇਚਣਾ। ਆ ਸਾਰਾ ਏਰੀਆ ਤੁਹਾਨੂੰ ਰਾਮਪੁਰੇ ਦਾ ਦਿਖਾ ਰਹੇ ਹਾਂ। ਹੋਰ ਵੀ ਰਾਮਪੁਰਾ ਵਾਸੀਆਂ ਨੂੰ ਬੇਨਤੀ ਆ ਕਿ ਜਰੂਰ ਦੱਸਿਓ ਸਾਨੂੰ ਕਿ ਹੋਰ ਕਿਹੜੇ ਨਗਰ ਗਲੀ ਦੇ ਵਿੱਚ ਕਿ ਚਿੱਟਾ ਸ਼ਰੇਆਮ ਵਿਕ ਰਿਹਾ, ਮਾਮਾ ਦੇ ਪੁੱਤ ਮਰੇ ਨੇ, ਪਰ ਪੁਲਿਸ ਪ੍ਰਸ਼ਾਸਨ ਕਿਉਂ ਨਹੀਂ ਧਿਆਨ ਦੇ ਰਿਹਾ। ਵੈਸੇ ਭਗਵੰਤ ਮਾਨ ਤਾਂ ਕਹਿ ਰਿਹਾ ਸਾਡਾ ਯੁੱਧ ਨਸ਼ਾ ਵਿਰੁੱਧ ਜਿਹੜਾ ਚੱਲ ਰਿਹਾ, ਪਰ ਆਹ ਯੁੱਧ ਨਸ਼ਾ ਵਿਰੁੱਧ ਆ, ਕਿ ਹਲਕਾ ਵਿਧਾਇਕ ਤੋਂ ਰਾਮਪੁਰਾ ਫੂਲ ਕਿਉਂ ਨਹੀਂ ਨਸ਼ਾ ਮੁਕਤ ਹੋ ਰਿਹਾ, ਕੀ ਇਸ ਦਾ ਵੱਡਾ ਕਾਰਨ ਹੈ, ਉਹ ਵੀ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।